ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ ShiromaniAkaliDal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ShiromaniAkaliDal ਦੇ ਜਿਹੜੇ ਸਮੁੱਚੇ ਢਾਂਚੇ ਦੀਆਂ ਪਹਿਲਾਂ ਮੀਟਿੰਗਾਂ ਹੋ ਚੁੱਕੀਆਂ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਆ, ਉਹਨਾਂ ਦੇ ਨਾਲ ਵੀ ਬੈਠ ਕੇ ਮੀਟਿੰਗ ਹੋਈ ਸੀ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਮੈਂਬਰ ਸਾਹਿਬਾਨਾਂ ਨੇ ਬਹੁਤ ਵੱਡੀ ਪੱਧਰ ਤੇ ਸ਼ਮੂਲੀਅਤ ਵੀ ਕੀਤੀ ਆ। ਜਿਹੜੇ ਵਿੱਚੋਂ ਕੁਝ ਬਿਮਾਰ ਆ, ਉਹਨਾਂ ਨੇ WhatsApp ਤੇ ਆਪਣੇ ਮੈਸੇਜ ਵੀ ਭੇਜੇ ਆ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਬੜੇ ਚਾਈਂ ਚਾਈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਜਿਹੜੀ ਪ੍ਰਧਾਨਗੀ ਆ, ਉਹਦੇ ਵਿੱਚ ਭਰੋਸਾ ਵੀ ਪ੍ਰਗਟ ਕੀਤਾ। ਤੇ ਮੈਂ ਸਮਝਦਾ ਕਿ ਆ ਜਿਹੜਾ ਸਮਾਂ ਚੱਲ ਰਿਹਾ, ਇਸ ਸਮੇਂ 'ਚ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਅੰਦਰ ਵੜ ਕੇ ਸਾਰੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ, ਪਰ ਜਿਹੜੇ ਆਪਾਂ ਬਾਹਰ ਪਾਰਟੀ ਦੇ ਪਲੇਟਫਾਰਮ ਤੋਂ ਬਾਹਰ ਜਾ ਕੇ ਗੱਲਾਂ ਕਰਦੇ ਹਾਂ, ਉਹ ਗੱਲਾਂ ਚੰਗੀਆਂ ਨੇ। ਤੇ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਸੀ ਉਦਣ ਕਿ ਕੋਈ ਵੀ ਆਗੂ ਜਿਹੜੇ ਬਾਹਰ ਜਾ ਕੇ ਕੋਈ ਬੋਲਦਾ, ਉਹਦਾ ਫਿਰ ਹੁੰਦਾ ਕਿ ਪਾਰਟੀ ਤੋਂ ਲਾਂਭੇ ਹੋ ਜਾਣਾ। ਸੋ ਇਸ ਕਰਕੇ ਸਮੁੱਚੇ ਤੌਰ ਤੇ ਆਹ ਸ਼੍ਰੋਮਣੀ ਕਮੇਟੀ ਦੀਆਂ ਆਉਣ ਦੀਆਂ, ਕਿਉਂਕਿ 31 ਜੁਲਾਈ ਤੱਕ ਵੋਟਾਂ ਵੀ ਬਣਨੀਆਂ, ਉਹਦੇ ਬਾਬਤ ਵੀ ਬੈਠ ਕੇ ਵਿਚਾਰਾਂ ਕੀਤੀਆਂ ਗਈਆਂ। ਉਹ ਤੋਂ ਇਲਾਵਾ ਜਿਹੜਾ ਸਭ ਤੋਂ ਇੱਕ ਅਹਿਮ ਮਸਲਾ ਉਹ ਆ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਜੁਡੀਸ਼ੀਅਲ ਸਰਵਿਸ ਦੀਆਂ ਜਿਹੜੀਆਂ ਸੇਵਾਵਾਂ ਲਈ ਸਾਡੀਆਂ ਦੋ ਬੱਚੀਆਂ ਗਈਆਂ। ਇੱਕ ਬੱਚੀ ਤਾਂ ਉਹਨੂੰ ਐਂਟਰ ਹੀ ਨਹੀਂ ਹੋਣ ਦਿੱਤਾ, ਕਹਿੰਦੇ ਕਿਰਪਾਨ ਸ੍ਰੀ ਸਾਹਿਬ ਪਹਿਲਾਂ ਲਾਹ, ਉਹ ਕਹਿੰਦੀ ਮੈਂ ਨਹੀਂ ਲਾਹੁਣੀ, ਉੱਥੇ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ। ਦੂਜੀ ਬੱਚੀ ਜਿਹੜੀ ਆ ਉਹ ਥੋੜ੍ਹਾ ਜਿਹਾ ਸਮਝੌਤਾ ਕਰ ਗਏ, ਪਰ ਮੈਂ ਸਮਝਦਾ ਜੇ ਤੁਸੀਂ ਕਕਾਰ ਲਹਾਉਣ ਦੀ ਇਹ ਗੱਲ ਕਰੋਗੇ, ਇਹ ਵੀ ਅੱਜ ਮਸਲਾ ਅਸੀਂ ਬੈਠ ਕੇ ਡਿਸਕਸ ਕੀਤਾ ਕਿ ਇਹ ਦੇਸ਼ ਆ, ਇਸ ਦੇਸ਼ ਦਾ ਇੱਕ ਵਿਧਾਨ ਆ ਤੇ ਵਿਧਾਨ ਦੇ ਫੰਡਾਮੈਂਟਲ ਰਾਈਟਸ ਆ, ਡਾਇਰੈਕਟਿਵ ਪ੍ਰਿੰਸੀਪਲਸ ਆ, ਤੇ ਜੇ ਫੰਡਾਮੈਂਟਲ ਰਾਈਟ ਸਾਨੂੰ ਸੈਕਸ਼ਨ 25 ਥੱਲੇ ਧਾਰਮਿਕ ਆਜ਼ਾਦੀ ਦਿੰਦਾ ਤੇ ਸਿੱਖ ਧਰਮ ਦਾ ਜਿਹੜਾ ਅੰਮ੍ਰਿਤਧਾਰੀ ਆ ਉਹਨੂੰ ਪੰਜ ਕਕਾਰਾਂ ਦਾ ਉਹਨੇ ਅੰਗ ਸੰਗ ਰੱਖਣੇ ਹੁੰਦੇ ਆ। ਤੇ ਫਿਰ ਮੈਂ ਸਮਝਦਾ ਵੀ ਇਹ ਕਿਹੜੇ ਮੁਲਕ 'ਚ ਆਪਾਂ ਘੁੰਮਦੇ ਹਾਂ, ਰਾਜਸਥਾਨ ਸਾਡਾ ਨਾਲ ਦਾ ਹੀ ਸੂਬਾ ਆ ਤੇ ਸਾਰਿਆਂ ਨੂੰ ਪਤਾ ਵੀ ਆ, ਤੇ ਜੇ ਆਪਾਂ ਅੱਜ ਵੀ ਇੱਦਾਂ ਦਾ ਵਿਵਹਾਰ ਕਰਾਂਗੇ, ਇਹ ਵੀ ਅੱਜ ਬੈਠ ਕੇ ਡਿਸਕਸ ਹੋਇਆ। ਹੋਰ ਸਿੱਖ ਮੁੱਦਿਆਂ ਤੇ ਵੀ ਜਦੋਂ ਸੈਂਟਰਲ ਜਿਹੜੇ ਆ ਬੋਰਡ, ਜਿਹੜੇ ਆਪਣੇ CBSE ਦੇ ਸੈਂਟਰਲ ਦੇ ਜਿਹੜੇ ਸਕੂਲ ਆ, ਉਹਨਾਂ ਦੇ ਵਿੱਚ ਜਦੋਂ ਬੱਚੇ ਛੋਟੇ ਉਹਨਾਂ ਦਾ ਟੈਸਟ ਹੁੰਦਾ, ਉਹਨਾਂ ਦੇ ਕੜੇ ਲਹਾ ਲਏ ਜਾਂਦੇ ਆ। ਸੋ ਮੈਂ ਸਮਝਦਾ ਇਹ ਕਕਾਰਾਂ ਦਾ ਵੀ ਵੱਡਾ ਨਿਰਾਦਰ ਆ, ਧਾਰਮਿਕ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਉਹਦਾ ਵੀ ਨਿਰਾਦਰ ਆ। ਤੇ ਇਹ ਸਾਰੀਆਂ ਗੱਲਾਂ ਅੱਜ ਸਿੱਖ ਮੁੱਦਿਆਂ ਦੀਆਂ ਵੀ ਇੱਥੇ ਬੈਠ ਕੇ ਸਾਰੀਆਂ ਡਿਸਕਸ ਹੋਈਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਕਈ ਵਾਰੀ ਪਾਰਟੀ ਤੇ ਅਪ ਐਂਡ ਡਾਊਨ ਆਏ ਆ, ਪਰ ਹਮੇਸ਼ਾ ਹੀ ShiromaniAkaliDal ਤਕੜਾ ਹੋ ਕੇ ਨਿਕਲਿਆ ਤੇ ਹੁਣ ਵੀ ਤਕੜਾ ਹੋ ਕੇ ਨਿਕਲਿਆ।
राहुल गांधी ने जो स्टेटमेंट दी है सर संसद में,
ਉਹਦੇ ਬਾਰੇ ਮੈਂ ਹਾਲੇ ਮੁਲਾਂਕਣ ਕਰ ਰਿਹਾ ਕਿਉਂਕਿ ਮੇਰੇ ਕੋਲ ਹਾਲੇ ਆਈ ਨਹੀਂ, ਸਵੇਰ ਦਾ ਮੈਂ ਵੀ ਮੀਟਿੰਗਾਂ ਦੇ ਵਿੱਚ ਆ, ਉਹ ਕਰਕੇ ਬਾਅਦ 'ਚ ਕਰੂੰਗਾ।